ਦੋਸਤੋ, ਸਿਆਣੇ ਕਹਿੰਦੇ ਨੇ ਇਹ ਦੁਨੀਆ ਧੋਖਿਆਂ ਨਾਲ ਭਰੀ ਪਈ ਹੈ। ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਇਹੋ ਜਿਹਾ ਕਦੇ ਨਾ ਕਦੇ ਸਮਾਂ ਜ਼ਰੂਰ ਆਉਂਦਾ ਹੈ ਜਦੋਂ ਅਸੀਂ ਬਹੁਤ ਹੀ ਬੇਬਸ ਮਹਿਸੂਸ ਕਰਦੇ ਹਾਂ। ਜਿਹੜਾ ਕੋਈ ਮਿਲਦਾ ਧੋਖਾ ਕਰਕੇ ਚਲੇ ਜਾਂਦਾ, ਸਹੀ ਹੁੰਦੇ ਵੀ ਝੂਠੇ ਇਲਜ਼ਾਮ ਲੱਗਦੇ ਨੇ। ਕਈ ਵਾਰ ਤਾਂ ਜ਼ਿੰਦਗੀ ਨੂੰ ਖਤਮ ਕਰਨ ਦੇ ਖਿਆਲ ਤੱਕ ਵੀ ਆ ਜਾਂਦੇ ਨੇ। ਇਹਨਾਂ ਹਾਲਾਤਾਂ ਵਿੱਚੋਂ ਬਾਹਰ ਕਿਵੇਂ ਆਉਣਾ ਹੈ, ਆਪਣੀਆਂ ਭਾਵਨਾਵਾਂ ਨੂੰ ਆਪਣੇ ਹੱਥ ਵਿੱਚ ਕਿਵੇਂ ਲੈਣਾ ਹੈ? ਸੋ ਇੱਕ ਸੋਹਣੀ ਜਿਹੀ ਕਹਾਣੀ ਰਾਹੀਂ ਇੱਕ ਨਵਾਂ ਰਾਹ ਤਾਂ ਮਿਲੇਗਾ ਹੀ। ਨਾਲ ਹੀ ਮੈਂ ਯਕੀਨ ਨਾਲ ਕਹਿ ਸਕਦਾ ਤਾਂ ਅੱਜ ਤੁਹਾਡੀ ਜ਼ਿੰਦਗੀ ਆਸਾਨ ਹੋਣ ਵਾਲੀ ਹੈ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ ਤਾਂ ਕਿ ਕੋਈ ਵੀ ਗੱਲ ਅਧੂਰੀ ਨਾ ਰਹਿ ਜਾਵੇ, ਕਿਉਂਕਿ ਅਧੂਰਾ ਗਿਆਨ ਵੀ ਖਤਰਨਾਕ ਸਾਬਤ ਹੁੰਦਾ ਹੈ। ਸੋ ਸ਼ੁਰੂ ਕਰਦੇ ਹਾਂ। ਇੱਕ ਵਿਅਕਤੀ ਦੂਰ ਦੇ ਇਲਾਕੇ ਤੋਂ ਯਾਤਰਾ ਕਰਕੇ ਗੌਤਮ ਬੁੱਧ ਨੂੰ ਮਿਲਣ ਆਇਆ। ਉਹਦੇ ਚਿਹਰੇ ਤੋਂ ਲੱਗ ਰਿਹਾ ਸੀ ਉਹ ਅੰਦਰੋਂ ਬਹੁਤ ਪਰੇਸ਼ਾਨ ਹੈ। ਵਿਅਕਤੀ ਨੇ ਗੌਤਮ ਬੁੱਧ ਨੂੰ ਪ੍ਰਣਾਮ ਕੀਤਾ ਤੇ ਬੋਲਦੇ ਬੋਲਦੇ ਰੋਣ ਲੱਗ ਪਿਆ। ਮੈਨੂੰ ਇਨਸਾਫ ਚਾਹੀਦਾ ਏ, ਉਹਨਾਂ ਨੀਚ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਹਮੇਸ਼ਾ ਦੀ ਤਰ੍ਹਾਂ ਗੌਤਮ ਬੁੱਧ ਸ਼ਾਂਤ ਬੈਠੇ ਹੋਏ ਸੀ। ਫਿਰ ਉਹਨਾਂ ਨੇ ਵਿਅਕਤੀ ਨੂੰ ਪਾਣੀ ਪਿਲਾਇਆ ਤੇ ਆਪਣੇ ਕੋਲ ਬਿਠਾਇਆ। ਫਿਰ ਪੁੱਛਿਆ, ਭਾਈ ਤੇਰੇ ਨਾਲ ਕੀ ਹੋਇਆ ਏ ਜੋ ਤੂੰ ਇੰਨਾ ਬੇਚੈਨ ਹੈ? ਮਹਾਤਮਾ ਦੀ ਮਿੱਠੀ ਆਵਾਜ਼ ਵਿੱਚ ਆਪਣਾਪਣ ਸੁਣ ਕੇ ਵਿਅਕਤੀ ਥੋੜ੍ਹਾ ਸ਼ਾਂਤ ਹੋਇਆ। ਕੁਝ ਦੇਰ ਬਾਅਦ ਸਾਹ ਲੈਣ ਤੋਂ ਬਾਅਦ ਉਹ ਬੋਲਿਆ, ਤੂੰ ਚਾਰ ਲੋਕਾਂ ਨੇ ਮਿਲ ਕੇ ਮੇਰੇ ਵਪਾਰ ਵਿੱਚ ਵੱਡਾ ਵੱਡਾ ਧੋਖਾ ਕੀਤਾ ਏ। ਸਮਾਨ ਲਿਆ ਤੇ ਪੈਸੇ ਨਹੀਂ ਦਿੱਤੇ। ਜਦੋਂ ਮੈਂ ਪੈਸੇ ਦਿੱਤੇ ਤੇ ਕਹਿਣ ਲੱਗੇ ਤੂੰ ਸਮਾਨ ਦਿੱਤਾ ਹੀ ਕਦੋਂ ਹੈ, ਉਲਟਾ ਸਾਡੇ ਤੋਂ ਐਡਵਾਂਸ ਲੈ ਲਿਆ, ਹੁਣ ਵਿਆਜ ਸਮੇਤ ਪੈਸੇ ਵਾਪਸ ਕਰ। ਉਹਨਾਂ ਲੋਕਾਂ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਝੂਠਾ ਸਾਬਤ ਕੀਤਾ, ਮੇਰੀ ਬਹੁਤ ਬੇਇੱਜ਼ਤੀ ਹੋਈ। ਉਸ ਵਿਅਕਤੀ ਨੇ ਕਿਹਾ, ਹੁਣ ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਹਰ ਜਗ੍ਹਾ ਉਹਨਾਂ ਦੇ ਚਿਹਰੇ ਸਾਹਮਣੇ ਆਉਂਦੇ ਰਹਿੰਦੇ ਨੇ। ਮੈਂ ਚਾਹੁੰਦਾ ਗਾ ਉਹਨਾਂ ਦੇ ਉਹ ਕੀਤੇ ਦੀ ਉਹਨਾਂ ਨੂੰ ਸਜ਼ਾ ਮਿਲੇ, ਮੈਨੂੰ ਇਨਸਾਫ ਮਿਲੇ, ਤਦ ਜਾ ਕੇ ਮੇਰਾ ਮਨ ਸ਼ਾਂਤ ਹੋਵੇਗਾ। ਗੌਤਮ ਬੁੱਧ ਨੇ ਕਿਹਾ, ਅੱਛਾ, ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਕਦ ਤੱਕ ਕੀ ਤੂੰ ਖੁਦ ਨੂੰ ਸਜ਼ਾ ਦਿੰਦਾ ਰਹੇਗਾ? ਵਿਅਕਤੀ ਨੇ ਕਿਹਾ, ਪਰ ਅਜਿਹੇ ਲੋਕਾਂ ਨੂੰ ਤਾਂ ਸਜ਼ਾ ਮਿਲਣੀ ਹੀ ਚਾਹੀਦੀ ਹੈ, ਨਹੀਂ ਤਾਂ ਇਹ ਲੋਕ ਹੋਰਾਂ ਨੂੰ ਇੱਦਾਂ ਹੀ ਲੁੱਟਦੇ ਰਹਿਣਗੇ। ਗੌਤਮ ਬੁੱਧ ਮੁਸਕਰਾਏ ਤੇ ਬੋਲੇ, ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ, ਫਿਰ ਤੂੰ ਹੀ ਦੱਸੀਂ ਤੇ ਤੈਨੂੰ ਕੀ ਕਰਨਾ ਚਾਹੀਦਾ ਏ। ਵਿਅਕਤੀ ਸਪਸ਼ਟ ਨਹੀਂ ਸੀ ਪਰ ਚੁੱਪ ਰਿਹਾ।
ਕਹਾਣੀ ਸੁਣਾਉਂਦੇ ਗੌਤਮ ਬੁੱਧ ਕਹਿਣ ਲੱਗੇ, ਇੱਕ ਵਾਰ ਇੱਕ ਸੈਨਿਕ ਜੰਗਲ ਤੋਂ ਗੁਜ਼ਰ ਰਿਹਾ ਸੀ। ਉਸ ਦੀ ਕਮਰ ਵਿੱਚ ਬਹੁਤ ਚੈਨ ਚੁਭਣ ਹੋਈ। ਦਰਦ ਇੰਨਾ ਤੇਜ਼ ਸੀ ਤਾਂ ਸੈਨਿਕ ਹੇਠਾਂ ਡਿੱਗ ਪਿਆ। ਉਸ ਨੇ ਹੋਸ਼ ਸੰਭਾਲਿਆ ਤੇ ਦੇਖਿਆ ਤਾਂ ਉਹਦੀ ਕਮਰ ਵਿੱਚ ਤੀਰ ਘੁਸਿਆ ਹੋਇਆ ਏ ਤਾਂ ਕੱਪੜੇ ਖੂਨ ਨਾਲ ਭਿੱਜ ਰਹੇ ਨੇ। ਤਦ ਹੀ ਸੈਨਿਕ ਦੇ ਸਾਹਮਣਿਓਂ ਇੱਕ ਸ਼ਿਕਾਰੀ ਭੱਜਦਾ ਹੋਇਆ ਜੰਗਲ ਚੋਂ ਨਿਕਲਿਆ। ਸੈਨਿਕ ਤਦ ਸਮਝ ਗਿਆ, ਉਸ ਸ਼ਿਕਾਰੀ ਦਾ ਤੀਰ ਮੈਨੂੰ ਲੱਗਿਆ ਹੋਇਆ ਏ। ਸੈਨਿਕ ਉਸ ਸ਼ਿਕਾਰੀ ਦੀ ਦਿਸ਼ਾ ਵਿੱਚ ਚੱਲਣ ਲੱਗਿਆ, ਪਰ ਤੀਰ ਤੇ ਉਸ ਦੀ ਸੱਟ ਦੇ ਚੱਲਦੇ ਤੁਰਨਾ ਵੀ ਬਹੁਤ ਮੁਸ਼ਕਲ ਹੋ ਰਿਹਾ ਸੀ। ਫਿਰ ਆਖਰ ਸੈਨਿਕ ਉੱਥੇ ਹੀ ਡਿੱਗ ਪਿਆ। ਇੰਨੇ ਵਿੱਚ ਉੱਥੋਂ ਇੱਕ ਵੈਦ ਲੰਘ ਰਿਹਾ ਸੀ। ਉਸ ਨੇ ਝੱਟ ਸੈਨਿਕ ਦਾ ਤੀਰ ਕੱਢਿਆ ਤਾਂ ਉਹਦਾ ਇਲਾਜ ਕਰਨ ਲੱਗਿਆ, ਪਰ ਤੀਰ ਨਿਕਲਦੀ ਉੱਠਣ ਲੱਗਿਆ ਤੇ ਸੈਨਿਕ ਜਾਣ ਲੱਗਿਆ। ਵੈਦ ਨੇ ਕਿਹਾ, ਭਾਈ ਸਾਹਿਬ, ਪਹਿਲਾਂ ਇਲਾਜ ਤਾਂ ਹੋਣ ਦਿਓ, ਨਹੀਂ ਤਾਂ ਤੁਹਾਡੇ ਪੂਰੇ ਸਰੀਰ ਵਿੱਚ ਜ਼ਹਿਰ ਫੈਲ ਜਾਏਗਾ। ਪਰ ਜ਼ਖਮੀ ਸੈਨਿਕ ਗੁੱਸੇ ਨਾਲ ਬੋਲਿਆ ਕਿ ਨਹੀਂ, ਪਹਿਲਾਂ ਮੈਂ ਉਸ ਕਾਇਰ ਨੂੰ ਲੱਭਣਾ ਏ ਜਿਹਨੇ ਮੇਰੇ ਉੱਪਰ ਇਹ ਤੀਰ ਚਲਾਇਆ ਤੇ ਮਦਦ ਦੇ ਲਈ ਰੁਕਿਆ ਵੀ ਨਹੀਂ। ਮੈਂ ਪਹਿਲਾਂ ਉਸ ਨੂੰ ਸਜ਼ਾ ਦਿਵਾਵਾਂਗਾ, ਫੇਰ ਹੀ ਇਲਾਜ ਕਰਾਵਾਂਗਾ। ਵੈਦ ਨੇ ਬਹੁਤ ਸਮਝਾਇਆ ਤੇ ਹਾਲੇ ਸਿਰਫ ਤੀਰ ਨਿਕਲਿਆ ਹੀ ਆ, ਜੇਕਰ ਥੋੜ੍ਹਾ ਜਿਹੀ ਜ਼ਹਿਰ ਅੰਦਰ ਰਹਿ ਗਿਆ ਤੇ ਪੂਰੇ ਸਰੀਰ ਵਿੱਚ ਫੈਲ ਜਾਵੇਗਾ, ਤੇਰੀ ਜਾਨ ਵੀ ਜਾ ਸਕਦੀ ਹੈ। ਗੌਤਮ ਬੁੱਧ ਅੱਗੇ ਕਹਿਣ ਲੱਗੇ। ਪਰ ਉਹ ਸੈਨਿਕ ਗੁੱਸੇ ਦੀ ਅੱਗ ਵਿੱਚ ਤੇ ਅੰਨ੍ਹਾ ਤੇ ਬਹਿਰਾ ਹੋ ਚੁੱਕਿਆ ਸੀ। ਸ਼ਿਕਾਰੀ ਦੀ ਤਲਾਸ਼ ਵਿੱਚ ਉਹ ਕਾਫੀ ਦੇਰ ਤੱਕ ਜੰਗਲ ਵਿੱਚ ਭਟਕਦਾ ਫਿਰਦਾ ਰਿਹਾ। ਅੰਤ ਵਿੱਚ ਜ਼ਹਿਰ ਫੈਲਣ ਦੇ ਕਾਰਨ ਉਸ ਦੀ ਮੌਤ ਹੋ ਗਈ। ਇਹ ਕਹਾਣੀ ਸੁਣਾ ਕੇ ਗੌਤਮ ਬੁੱਧ ਨੇ ਉਸ ਵਿਅਕਤੀ ਤੋਂ ਸਵਾਲ ਪੁੱਛਿਆ, ਅੱਛਾ ਇਹ ਦੱਸੋ ਤਾਂ ਸੈਨਿਕ ਨੂੰ ਕਿੰਨੇ ਤੀਰ ਲੱਗੇ ਹੋਏ ਸੀ? ਵਿਅਕਤੀ ਨੇ ਸੋਚਦੇ ਕਿਹਾ, ਪਰ ਉਹ ਸੈਨਿਕ ਨੂੰ ਤਾਂ ਇੱਕ ਹੀ ਤੀਰ ਲੱਗਿਆ ਹੋਇਆ ਸੀ। ਗੌਤਮ ਬੁੱਧ ਨੇ ਕਿਹਾ, ਹਾਂ, ਸ਼ਿਕਾਰੀ ਨੂੰ ਇੱਕ ਹੀ ਤੀਰ ਮਾਰਿਆ ਹੋਇਆ ਸੀ। ਪਰ ਉਹ ਸੈਨਿਕ ਵਾਰ-ਵਾਰ ਖੁਦ ਨੂੰ ਗੁੱਸੇ ਤੇ ਬਦਲੇ ਦੇ ਵਾਰ-ਵਾਰ ਬਾਣ ਮਾਰਦਾ ਰਿਹਾ। ਆਪਣੇ ਵਿਚਾਰਾਂ ਤੇ ਭਾਵਨਾ ਨਾਲ ਖੁਦ ਨੂੰ ਜ਼ਖਮੀ ਕਰਦਾ ਰਿਹਾ। ਗੌਤਮ ਬੁੱਧ ਕਹਿੰਦੇ ਨੇ, ਦੂਜਾ ਤੀਰ ਤੇ ਪਹਿਲੇ ਨਾਲੋਂ ਵੀ ਵੱਧ ਕਸ਼ਟਕਾਰੀ ਸੀ, ਕਿਉਂਕਿ ਸੈਨਿਕ ਉਹ ਖੁਦ ਨੂੰ ਹੀ ਮਾਰ ਰਿਹਾ ਸੀ। ਬੁੱਧ ਕਹਿੰਦੇ ਨੇ ਤੇ ਸਾਨੂੰ ਸਾਡੇ ਗੁੱਸੇ ਦੇ ਲਈ ਦੰਡ ਨਹੀਂ ਮਿਲ ਰਿਹਾ, ਬਲਕਿ ਸਾਡਾ ਗੁੱਸਾ ਹੀ ਸਾਨੂੰ ਦੰਡ ਦਿੰਦਾ ਹੈ।
ਗੌਤਮ ਬੁੱਧ ਨੇ ਕਿਹਾ ਤੇ ਇਸ ਸੰਸਾਰ ਵਿੱਚ ਸਭ ਕੁਝ ਬਦਲਦਾ ਰਹਿੰਦਾ ਏ। ਸਤਰਕਤਾ ਦੇ ਕਾਰਨ ਸਾਡੇ ਸਭ ਦੇ ਜੀਵਨ ਵਿੱਚ ਕਦੇ ਨਾ ਕਦੇ ਤਕਲੀਫ ਆਉਂਦੀ ਹੈ, ਕਦੇ ਅਚਾਨਕ ਨੁਕਸਾਨ ਹੁੰਦਾ ਏ, ਕਦੇ ਸਾਡੇ ਤੋਂ ਗਲਤੀ ਹੁੰਦੀ ਹੈ, ਕਦੇ ਸਾਡੇ 'ਤੇ ਝੂਠੇ ਦੋਸ਼ ਲੱਗਦੇ ਨੇ, ਕਦੇ ਸਾਨੂੰ ਕੋਈ ਛੱਡ ਕੇ ਚਲਿਆ ਜਾਂਦਾ ਏ। ਪਰ ਇਸ ਨੂੰ ਯਾਦ ਕਰਦੇ ਰਹਿਣਾ ਤੇ ਖੁਦ ਦੁਖੀ ਹੋਣਾ ਇਨਸਾਨ ਨੂੰ ਅਸਲ ਘਟਨਾ ਤੋਂ ਕਿਤੇ ਵੱਧ ਦੁੱਖ ਪਹੁੰਚਾਉਂਦਾ ਏ। ਤਕਲੀਫ ਦਾ ਆਉਣਾ ਤਾਂ ਅਟੱਲ ਹੈ, ਦੁਖੀ ਰਹਿਣਾ ਪੂਰੀ ਤਰ੍ਹਾਂ ਤੁਹਾਡੀ ਮਰਜ਼ੀ ਹੈ। ਫਿਰ ਵਿਅਕਤੀ ਨੇ ਪੁੱਛਿਆ, ਮਹਾਤਮਾ ਜੀ, ਮਨ ਪੁਰਾਣੀਆਂ ਗੱਲਾਂ ਨੂੰ ਛੱਡ ਨਹੀਂ ਪਾਉਂਦਾ, ਬੁਰੀਆਂ ਭਾਵਨਾਵਾਂ ਵਾਰ-ਵਾਰ ਹਾਵੀ ਹੋ ਜਾਂਦੀਆਂ ਨੇ। ਗੌਤਮ ਬੁੱਧ ਕਹਿੰਦੇ ਨੇ, ਜਿਹਦੇ ਮਨ ਵਿੱਚ ਤ੍ਰਿਸ਼ਨਾ ਪੈਦਾ ਹੋ ਜਾਵੇ ਤੇ ਅਜਿਹੇ ਹੋਣਾ ਚਾਹੀਦਾ ਏ, ਮੈਨੂੰ ਤਾਂ ਇਹੀ ਚਾਹੀਦਾ ਏ, ਪਰ ਉਸ ਨੂੰ ਬ੍ਰਹਮੰਡ ਤੋਂ ਸਾਰੇ ਦੇਵਤੇ ਵੀ ਦੁੱਖ ਤੋਂ ਬਚਾ ਨਹੀਂ ਸਕਦੇ। ਤ੍ਰਿਸ਼ਨਾ ਕਠਿਨ ਅਨੁਭਵ ਤੋਂ ਬਚਣ ਦੀ, ਸਰੀਰਕ ਸੁੱਖ ਪਾਉਣ ਦੀ, ਬਦਲਾ ਲੈਣ ਦੀ ਜਾਂ ਵੱਧ ਤੋਂ ਵੱਧ ਧਨ ਸੰਪਤੀ ਪਾਉਣ ਦੀ ਹੋ ਸਕਦੀ ਹੈ। ਗੌਤਮ ਬੁੱਧ ਕਹਿੰਦੇ ਨੇ, ਪਰ ਕੋਈ ਵੀ ਕਾਰਨ ਇੰਨਾ ਵੱਡਾ ਨਹੀਂ ਤੇ ਤੁਸੀਂ ਵਿਚਾਰਾਂ ਨਾਲ ਖੁਦ ਨੂੰ ਚੋਟ ਪਹੁੰਚਾਓ। ਹੁਣ ਤੱਕ ਤੁਸੀਂ ਜਾਣਦੇ ਨਹੀਂ ਸੀ ਤੇ ਗਲਤੀ ਨਾਲ ਇਨਸਾਨ ਵਾਰ-ਵਾਰ ਦੁਹਰਾਉਣਾ ਨਹੀਂ ਚਾਹੁੰਦਾ। ਦ੍ਰਿੜ ਇਰਾਦੇ ਤੇ ਯਤਨਾਂ ਤੇ ਸਰਦਾ ਜਨਮਾਂ ਤੋਂ ਪਈਆਂ ਬੁਰੀਆਂ ਆਦਤਾਂ ਵੀ ਉਤਾਰ ਦਿੰਦਾ ਏ। ਮਹਾਤਮਾ ਬੁੱਧ ਵਿਅਕਤੀ ਨੂੰ ਸਮਝਾਉਣ ਲਈ ਕਹਿੰਦੇ ਨੇ ਤੇ ਬੁਰਾ ਇਨਸਾਨ ਕਦੇ ਖੁਦ ਨੂੰ ਬਿਹਤਰ ਬਣਾਉਣ ਦਾ ਯਤਨ ਨਹੀਂ ਕਰਦਾ, ਇਸ ਲਈ ਉਹ ਬੁਰੇ ਗੁਣਾਂ ਨੂੰ ਛੱਡ ਨਹੀਂ ਸਕਦਾ। ਇਹੀ ਬੁਰੇ ਗੁਣ ਆਖਰ ਵਿੱਚ ਉਸ ਨੂੰ ਇਹੀ ਸਜ਼ਾ ਦਿੰਦੇ ਨੇ। ਇਸ ਲਈ ਤੁਹਾਨੂੰ ਬਦਲੇ ਦੀ ਭਾਵਨਾ ਤੇ ਸਮਰੱਥ ਦੀ ਭਾਵਨਾ ਛੱਡ ਕੇ ਆਪਣੇ ਵਰਤਮਾਨ 'ਤੇ ਕੰਮ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਆਪਣੇ ਆਪ ਸਹੀ ਰਸਤਾ ਨਿਕਲ ਆਵੇਗਾ। ਗੌਤਮ ਬੁੱਧ ਨੇ ਕਿਹਾ, ਹੁਣ ਵਰਤਮਾਨ 'ਤੇ ਧਿਆਨ ਦਿਓ, ਮਨ ਨੂੰ ਸ਼ਾਂਤ ਹੋ ਕੇ ਸਿਰਫ ਦੇਖੋ। ਇਹ ਯਤਨ ਤੁਹਾਨੂੰ ਕਰਨਾ ਹੀ ਹੋਵੇਗਾ ਕਿ ਸਾਡੇ ਖੁਦ ਦੇ ਇਲਾਵਾ ਸਾਡਾ ਕੋਈ ਵੀ ਉੱਧਾਰ ਨਹੀਂ ਕਰ ਸਕਦਾ। ਸਾਨੂੰ ਮਨ ਦੇ ਜਿੱਤਣ ਦੇ ਰਸਤੇ 'ਤੇ ਖੁਦ ਹੀ ਚੱਲਣਾ ਹੋਵੇਗਾ। ਹੁਣ ਸਿੱਖਿਆ ਸਮਝ ਗਏ। ਅੰਤਰ ਮਨ ਤੋਂ ਸ਼ਿਕਾਇਤਾਂ ਹਟਾਓ।
ਦੋਸਤੋ, ਕਿਤੇ ਨਾ ਕਿਤੇ ਅਮਾਂਤਰਾਂ ਵਿੱਚ ਆਪਣੇ ਬੇਚੇਤਨ ਮਨ ਵਿੱਚ ਕਈ ਸਾਰੀਆਂ ਸ਼ਿਕਾਇਤਾਂ ਲਾ ਕੇ ਬੈਠੇ ਰਹਿੰਦੇ ਹਾਂ, ਜਿਸ ਕਾਰਨ ਅਸੀਂ ਚਾਹੁੰਦੇ ਹੋਏ ਵੀ ਖੁਸ਼ ਨਹੀਂ ਰਹਿ ਸਕਦੇ। ਛੋਟੀ ਜਿਹੀ ਗੱਲ ਸਾਨੂੰ ਉਦਾਸ ਕਰ ਦਿੰਦੀ ਹੈ। ਸਾਡਾ ਸੁਭਾਅ ਅਜਿਹਾ ਹੋਣਾ ਚਾਹੀਦਾ ਹੈ ਤੇ ਅਸੀਂ ਬੱਚਿਆਂ ਦੀ ਤਰ੍ਹਾਂ ਅਸੀਂ ਬਿਨਾਂ ਕਾਰਨ ਅਸੀਂ ਖੁਸ਼ ਰਹਿ ਸਕੀਏ। ਛੋਟੀਆਂ-ਛੋਟੀਆਂ ਗੱਲਾਂ ਸਾਨੂੰ ਊਰਜਾ ਅਤੇ ਖੁਸ਼ੀ ਨਾਲ ਭਰ ਸਕਣ। ਜਿਸ ਦਾ ਅਜਿਹਾ ਸੁਭਾਅ ਹੁੰਦਾ ਏ, ਉਸ ਦਾ ਸਰੀਰ ਅਤੇ ਮਨ ਹਮੇਸ਼ਾ ਊਰਜਾਵਾਨ ਰਹਿੰਦਾ ਏ। ਬੁੱਧੀ ਤੇਜ਼ ਚੱਲਦੀ ਏ, ਉਹ ਸੁੱਖ ਦੁੱਖ ਵਿੱਚ ਅਡੋਲ ਰਹਿੰਦਾ ਏ ਅਤੇ ਉਹ ਜਲਦੀ ਬਿਮਾਰ ਵੀ ਨਹੀਂ ਪੈਂਦਾ। ਦੂਸਰਾ ਲੈਸਨ, ਸਵੀਕਾਰ ਕਰਨਾ ਮਹਾਨਤਾ ਦੀ ਸ਼ੁਰੂਆਤ ਹੈ। ਜਿੰਨੇ ਵੀ ਮਹਾਨ ਲੋਕ ਹੋਏ ਨੇ, ਇਹਨਾਂ ਸਭ ਦੇ ਜੀਵਨ ਵਿੱਚ ਨਾ ਇਨਸਾਫੀ, ਗਲਤੀ ਅਤੇ ਕਸ਼ਟ ਰਿਹਾ ਹੀ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਅਣਹੋਣੀ ਨੂੰ ਸਵੀਕਾਰ ਕੀਤਾ ਤੇ ਹਾਂ, ਅਜਿਹਾ ਹੈ। ਹੁਣ ਮੈਂ ਇਸ ਦੇ ਬਾਵਜੂਦ ਅਸਾਨਤ 'ਤੇ ਅਡੋਲ ਰਹਿ ਕੇ ਉੱਦਮ ਕਰਨਾ ਏ, ਯਤਨ ਕਰਨਾ ਏ, ਵਰਤਮਾਨ ਵਿੱਚ ਜਿਉਣਾ ਏ। ਦਰਦ, ਕਮੀ ਅਤੇ ਗਲਤੀ ਨੂੰ ਸਵੀਕਾਰ ਕਰਨ ਦੇ ਨਾਲ ਮਹਾਨਤਾ ਅਤੇ ਵਰਤਮਾਨ ਦੀ ਸ਼ੁਰੂਆਤ ਹੁੰਦੀ ਹੈ। ਜਦੋਂ ਅਸੀਂ ਆਪਣੇ ਆਉਣ ਵਾਲੇ ਜੀਵਨ ਦੇ ਦੁੱਖ, ਪੂਰਨਤਾ ਅਤੇ ਭੁੱਲਾਂ ਨੂੰ ਮੰਨ ਲੈਂਦੇ ਹਾਂ, ਤਦ ਹੀ ਅਸੀਂ ਸੱਚੇ ਅਰਥਾਂ ਵਿੱਚ ਸਮਝਦਾਰ ਬਣ ਸਕਦੇ ਹਾਂ। ਇਹ ਭਾਵਨਾ ਸਾਨੂੰ ਸਿਖਾਉਂਦੀ ਹੈ ਤੇ ਕਿਵੇਂ ਹਰ ਚੁਣੌਤੀ ਵਿੱਚੋਂ ਕੁਝ ਸਿੱਖਣਾ ਹੈ ਅਤੇ ਆਪਣੇ ਆਪ 'ਤੇ ਨਿੱਜੀ ਤੌਰ ਵਿੱਚ ਕਿਵੇਂ ਬਿਹਤਰ ਬਣਾਉਣਾ ਹੈ। ਇਸ ਲਈ ਉਹ ਪਹਿਲਾ ਕਦਮ ਹੈ ਜਿਸ ਲਈ ਅਸੀਂ ਮਹਾਨਤਾ ਦੀ ਦਿਸ਼ਾ ਵੱਲ ਅੱਗੇ ਵਧ ਸਕਦੇ ਹਾਂ ਅਤੇ ਆਪਣੇ ਵਰਤਮਾਨ ਨੂੰ ਸਥਿਰ ਅਤੇ ਮਜ਼ਬੂਤ ਮਜ਼ਬੂਤ ਬਣਾਉਣ ਦੀ ਯਾਤਰਾ ਸ਼ੁਰੂ ਕਰ ਸਕਦੇ ਹਾਂ। ਇਸ ਲਈ ਅਗਲੀ ਵਾਰ ਜੇ ਤੁਸੀਂ ਮੁਸ਼ਕਲ ਦਾ ਸਾਹਮਣਾ ਕਰੋ ਕਿ ਯਾਦ ਰੱਖਿਓ ਕਿ ਇਹੀ ਸਮਾਂ ਹੈ ਸਵੀਕਾਰ ਅਤੇ ਬਿਹਤਰ ਜੀਵਨ ਦੀ ਸ਼ੁਰੂਆਤ ਕਰਨਾ। ਆਪਣੀਆਂ ਕਮਜ਼ੋਰੀਆਂ ਨੂੰ ਆਪਣੀ ਤਾਕਤ ਬਣਾਓ ਅਤੇ ਹਰ ਦਿਨ ਨੂੰ ਆਪਣੇ ਨਵੇਂ ਆਨੰਦ ਨਾਲ ਜੀਓ। ਇਹੀ ਸੱਚੀ ਮਹਾਤਮਾ ਦੀ ਰਾਹਦਾਰੀ ਹੈ। ਸੋ ਦੋਸਤੋ, ਉਮੀਦ ਹੈ ਇਸ ਕਹਾਣੀ ਦੀ ਵਿੱਚ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜੀਵਨ ਯਾਤਰਾ ਵਿੱਚ ਇਸ ਨੂੰ ਲਾਗੂ ਕਰੋਗੇ ਤੇ ਜ਼ਿੰਦਗੀ ਦੇ ਰਾਹਾਂ ਨੂੰ ਆਸਾਨ ਬਣਾਉਂਦੇ ਜਾਓਗੇ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਸ਼ਾਇਰੀ ਸੰਸਾਰ ਦੇ ਨਾਲ। ਸ਼ੁਕਰੀਆ।